ਮੇਰਾ ਬੁੱਗੜਾ ਹੈ, ਬੁੱਗੜਾ। ਇਹਨੂੰ ਵੀ ਇੰਨਾ ਪਾਰ ਕਰਨਾ ਸੀ ਬਾਈ। ਮੈਨੂੰ ਆਹ ਚੀਜ਼ ਬਾਈ ਪਸੰਦ ਆ, ਦੇਖੋ ਲਾਤਾ ਕਰਨ। ਆਹ ਡਰ ਚੱਕਣਾ ਤਾਂ ਮੈਂ ਇਹਦਾ ਵੀ ਹਾਂ, ਹੁਣ ਲੱਤ ਲੁੱਤ ਦਾ
ਚੱਕ ਹੋ ਗਿਆ। ਬਾਕੀ ਹੁਣ ਲੱਤ ਚੱਕਣੇ ਦਾ।
ਬਾਕੀ ਹਜੇ ਪੂਰਾ ਕਨਫਰਮ ਵੀ ਆ, ਕਨਫਰਮ ਵੀ ਨਹੀਂ। ਆ ਦੇਖੋ, ਐ ਪੈਰ ਨੂੰ ਤੱਕ ਹੱਥ ਲਾਉਣ ਲੱਗ ਗਿਆ। ਕੈਮਰਾ ਬੰਦ ਹੋ ਗਿਆ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਬਾਈ Heera 855 ਤੇ। ਬਾਕੀ ਬਾਈ ਸਵੇਰ ਦਾ ਵਲੌਗ ਬਣਿਆ ਨਹੀਂ, ਟਾਈਮ ਨਹੀਂ ਲੱਗਿਆ ਹੈਗਾ। ਤੇ ਤੁਹਾਨੂੰ ਦੱਸਦੇ ਅੱਜ ਕਿਆ ਕਰਿਆ ਆਪਾਂ ਨੇ ਸਾਰਾ ਦਿਨ। ਤੇ ਪੰਚ ਸਾਹਿਬ ਹੁਣ ਆਏ ਆ। ਬਾਕੀ ਇਹ ਸਾਡਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਚਾਹ ਪਿਲਾਈਏ ਬਾਈ?
ਕਾਫੀ।
ਪੰਚ।
ਮੇਰੇ ਵੱਲੋਂ ਵੀ ਸਭ ਨੂੰ ਗੁਰਪੁਰਬ ਦੀ ਬਹੁਤ ਬਹੁਤ ਵਧਾਈਆਂ ਜੀ।
ਹਾਂ, ਤੁਹਾਨੂੰ ਬਾਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਬਾਕੀ ਹੁਣ ਚਮਕੌਰ ਸਾਹਿਬ ਮੱਥਾ ਟੇਕ ਕੇ ਆਏ ਤੇ ਆ ਕੇ ਫਿਰ ਦੇਗ ਲੈ ਕੇ ਆਉਂਦਾ ਹੁੰਦਾ ਮੈਂ ਜਿੱਥੇ ਵੀ ਜਾਂਦਾ। ਤੇ ਸਾਰਿਆਂ ਨੂੰ ਬਾਈ ਉੱਧਰ ਛਕਾ ਲੈਣ ਦੀ। ਤੇ ਹੁਣ ਹੀਰੇ ਦੀ ਵਾਰੀ ਆ, ਹਨਾ ਹੀਰੇ? ਦੇਗ ਆ ਫੜ ਲਈ ਗੇਟ ਜਾਂ ਖੋਲ ਲਾ ਗੇਟ ਨੂੰ, ਆ ਜਾ। ਲੈ ਮੇਰਾ ਪੁੱਤ, ਸਭ ਤੋਂ ਜ਼ਿਆਦਾ ਤੈਨੂੰ ਖਿਲਾਉਣਾ ਹੁੰਦਾ ਮੈਂ ਦੇਗ, ਠੀਕ ਆ?
ਹਾਂ।
ਸ਼ਹਿਜ਼ਾਦਾ ਨਹੀਂ ਦੇਖ ਲੈ ਖਾਂਦਾ ਮਿੱਠਾ। ਲੱਡੂ ਵੀ ਖਿਲਾ ਲਿਆ ਮੈਂ, ਲੱਡੂ ਵੀ ਨਹੀਂ ਖਾਂਦਾ, ਇਹ ਵੀ ਨਹੀਂ।
ਬਈ ਇਹ ਸਾਡਾ ਗੁਗਲੂ ਆ।
ਇਹ ਸਾਡਾ ਗੁਗਲੂ ਮੁਗਲੂ, ਸੱਚੀ ਗੱਲ ਆ, ਬਹੁਤ ਪਿਆਰਾ ਪੁੱਤ ਆ ਸਾਡਾ ਇਹ। ਚੱਲ। ਤੇ ਬਾਕੀ ਬਈ ਫੇਰ ਅੱਜ ਦੀਵਾਲੀ ਵਾਲਾ ਮਾਹੌਲ ਬਣਿਆ ਪਿਆ, ਬੰਬ ਚੱਲ ਰਹੇ ਆ। ਤੇ ਦੋ ਚਾਰ ਪਏ ਆ ਆਪਣੇ ਘਰ, ਪੰਚ ਇਹਨਾਂ ਨੂੰ ਦਿੰਦੇ ਆ, ਪੰਚ ਨੇ ਚਲਾ ਲਿਓ, ਠੀਕ ਆ?
ਠੀਕ ਆ।
ਤੇ ਦੀਵਾਲੀ ਨੂੰ ਤਾਂ ਬਈ ਆਪਾਂ ਨੇ ਬਹੁਤੇ ਚਲਾਏ ਨਹੀਂ ਤੇ ਫਿਰ ਪੰਚ ਇਹਨਾਂ ਨੂੰ ਲਿਆ ਕੇ ਦੇ ਦਿੱਤੇ ਤੇ।
ਜਿਹੜਾ ਆਪਾਂ ਨੇ ਬੜੇ ਰੱਖੇ ਆ, ਉਹ ਕੋਠੇ ਪਰ ਨੂੰ ਚਲਾਣੇ।
ਚਲਾ ਲਈ ਕੋਈ ਨਾ।
ਉਹ ਨਹੀਂ, ਉਹ ਮੈਂ ਦੇਖਿਆ ਕੋਲਾ ਉਹਨੇ ਗੱਬੇ ਤੇ ਪਾੜ ਤਾ, ਮੈਂ ਇੱਕ ਵਾਰ ਹੋਰ ਰੱਖ ਲਿਆ, ਗੱਬੇ ਤੇ ਪਾੜ ਤਾ।
ਕੌਲੇ ਨਹੀਂ ਰੱਖੇ।
ਉਹ ਪੂਰੀ ਨਾਲ ਦੀ ਟਾਈਲਾਂ ਵੀ ਲਾ ਤੀਆਂ।
ਤੇ ਰੁਕ ਜਾ, ਮੈਂ ਆਹ ਮਾੜਾ ਜਿਹਾ ਉੱਥੇ ਕਰਿਆ ਹੁਣ, ਲੈ ਚੱਲ ਸ਼ਹਿਜ਼ਾਦੇ ਨੂੰ।
ਸ਼ਹਿਜ਼ਾਦਾ ਦੀ ਦੇਖੀਏ। ਸ਼ਹਿਜ਼ਾਦੇ ਓਏ, ਆਏ ਲੱਡੂ ਓਏ।
ਲਓ ਜੀ। ਸ਼ਹਿਜ਼ਾਦਿਆ, ਆ ਦੇਖੋ, ਮੁਸਕ ਕਰਦਾ ਦੇਗ ਤੇ ਖਾਂਦਾ ਨਹੀਂ ਲੈ। ਬਹੁਤ ਹਰਾਮੀ ਆ ਇਹ। ਲੈ, ਆ ਦੇਖ ਲਓ, ਉੱਪਰ ਪਈ ਹੈ।
ਖੁੱਲੀ ਦੇਖ ਖੁੱਲੀ ਦੇਖ ਲਈ।
ਦੇਗ ਤਾਂ ਖਾ ਲਾ ਪੁੱਤ। ਖੁੱਲੀ ਦਿਖਾਉਂਦੇ ਆਪਾਂ ਦਾਣਾ ਦੂਣਾ ਬਣੇ। ਤੇ ਆ ਲੈ ਪੁੱਤ ਸ਼ਹਿਜ਼ਾਦਿਆ।
ਖਾ ਲਾ ਭਾਈ।
ਦਾਣੇ 'ਚ ਰੱਖ ਲੈਂਦੇ ਆ।
ਬਹੁਤ ਦੂਰ ਤੇ ਹੀ ਦੇ।
ਸ਼ਹਿਜ਼ਾਦਾ ਬਈ ਹੁਣ ਅੱਜ ਪੂਰਾ ਮਨ ਖੁਸ਼ ਆ ਮੇਰਾ ਵੀ ਐਨ ਰੱਜ ਕੇ ਖਾਂਦਾ, ਰੱਜ ਕੇ। ਆ ਦੇਖੋ ਫਰਕ ਦਾ, ਹੀਰੇ ਵਾਲਾ ਕੰਮ ਕਰਨਾ ਸ਼ੁਰੂ ਕਰਤਾ ਇਹਨੇ। ਪਿਆਰ ਬਹੁਤ ਕਰਨ ਲੱਗ ਗਿਆ ਇਹ ਸਾਡਾ, ਹਨਾ? ਲਾ, ਐ ਪੂੰਛ ਪਰ ਖਾਜ ਕਰਾਉਂਦਾ।
ਆ ਕਿਹਨੇ ਚਲਾਇਆ?
ਪੂੰਛ ਬੰਨ੍ਹ। ਕੋਈ ਨਾ, ਤਾਂ ਦੇਖ ਲਓ। ਚੱਲਦੇ ਆਪਾਂ ਕੋਠੇ ਪਰ ਨੂੰ ਵੀ ਤੇ ਦਿਖਾਉਂਦੇ ਆ ਅੱਜ ਮਾਹੌਲ ਬਈ ਪਿੰਡ ਦਾ ਵੀ। ਤੇ ਆ ਲਓ।
ਚਲੋ।
ਹੁਣ ਕੋਈ ਚੱਕਰ ਨਹੀਂ ਇਹਨੂੰ।
ਆ ਦੇਖ ਲਓ। ਬਾਕੀ ਹੁਣ ਸਾਹਿਬਾ ਨੇ ਕੱਲ੍ਹ ਥੋੜਾ ਜਿਹਾ ਤੰਗ ਕਰਿਆ।
ਸਾਹਿਬ ਅੱਜ ਫੇਰ ਖੁੱਲੀ, ਉਹ ਤੋੜ ਕੇ ਉੱਪਰ ਨੂੰ ਫੇਰ ਟੱਪੇ ਤੇ ਫੀਡ ਖਾਣ ਲੱਗੀ ਵੀ ਸੀ। ਹੁਣ ਆਇਆ ਮੈਂ ਜਦ ਨੂੰ ਬੰਨ੍ਹਤੀ ਤੀ ਮੰਮੀ ਨੇ। ਕੱਲ੍ਹ ਵੀ ਖੁੱਲੀ ਆ।
ਅੱਜ ਨਹੀਂ ਦੇਖ ਲਓ ਹੁਣ ਹਿੱਲਦੀ ਹੈਗੀ, ਖੜਕਦਾ ਫਿਰੇ।
ਜਿਹੜਾ ਹੀਰਾ ਨਹੀਂ ਮੈਨੂੰ ਆਇਆ ਖਾਜ ਹੀ ਕਰਾਉਂਦਾ ਹੁੰਦਾ, ਉਹ ਕੰਮ ਕਰਦਾ।
ਮਾੜੀ ਮੋਟੀ ਆਦਤ ਆਣੀ, ਮਾੜੀ ਮੋਟੀ ਤਾਂ ਆਦਤ ਹੋਣੀ ਚਾਹੀਦੀ ਘਰ ਦੇ ਦੀ।
ਹਾਂ, ਆ ਦੇਖ ਇਹਨੂੰ ਵੀ ਹੁਣ ਐਨ ਬਈ, ਆ ਦੇਖੋ।
ਪੂੰਛ ਦੀ ਆਦਤ ਪੈ ਗਈ ਨਾ, ਇਹ ਵੀ ਪੂੰਛ ਨੂੰ, ਪੂੰਛ ਪਰ ਖਾਜ ਕਰੂੰਗਾ।
ਬਾਹਰ ਬੈਗ ਆ ਜਾ, ਆਉਣ ਦੇ, ਆਉਣ ਦੇ ਬੈਗ ਗੱਡੀ। ਬੁੱਗੜਾ ਹੈ, ਬੁੱਗੜਾ। ਇਹਨੂੰ ਵੀ ਇੰਨਾ ਪਾਰ ਕਰਨਾ ਸੀ ਬਾਈ।
ਮੈਨੂੰ ਆਹ ਚੀਜ਼ ਬਾਈ ਪਸੰਦ ਆ, ਦੇਖੋ ਲਾਤਾ ਕਰਨ। ਆਹ ਡਰ ਚੱਕਣਾ ਤਾਂ ਮੈਂ ਇਹਦਾ ਵੀ ਹਾਂ, ਹੁਣ ਲੱਤ ਲੁੱਤ ਦਾ
ਚੱਕ ਹੋ ਗਿਆ। ਬਾਕੀ ਹੁਣ ਲੱਤ ਚੱਕਣੇ ਦਾ।
ਬਾਕੀ ਹਜੇ ਪੂਰਾ ਕਨਫਰਮ ਵੀ ਆ, ਕਨਫਰਮ ਵੀ ਨਹੀਂ। ਆ ਦੇਖੋ, ਐ ਪੈਰ ਨੂੰ ਤੱਕ ਹੱਥ ਲਾਉਣ ਲੱਗ ਗਿਆ। ਇਹ ਜਿੰਨਾ ਇਹਨੂੰ ਪਿਆਰ ਨਾਲ ਰੱਖੂਗੇ ਰਹਿਣਾ, ਅੜਿਆ ਹੋਇਆ ਤਾਂ ਇਹਦਾ ਬਹੁਤ ਮਾੜਾ ਏ, ਬਹੁਤ ਜ਼ਿਆਦਾ। ਪੰਚ ਕਦੇ ਵੀ ਇਹਦੇ ਨਾਲ ਅੜਬਾਈ ਨਹੀਂ ਕਰਨੀ। ਜਿਹੜੀ ਚੀਜ਼ ਤੇ ਜਵਾਬ ਦਿੰਦਾ ਤਾਂ ਨਾ ਸਮਝੋ, ਉਹਨੂੰ ਟਾਈਮ ਦਿਓ ਹਰੇਕ ਚੀਜ਼ ਨੂੰ, ਟਾਈਮ ਦੇ ਹਿਸਾਬ ਨਾਲ ਸੈੱਟ ਹੋ ਜਾਂਦਾ ਇਹ। ਬਾਕੀ ਹੁਣ ਇਹਨਾਂ ਐਨ ਪਿਆਰ ਬਣਾ ਕੇ ਪੂਰਾ, ਤੇ ਆਪਾਂ ਨਗਰ ਨੁਗਰ ਕੀਰਤਨ ਨੂੰ ਵੀ, ਉਹ ਚੱਲ, ਉਹ ਨੂਰੀ ਕਿਆ ਕਰਦੀ? ਤੇ ਬਾਕੀ ਬਈ ਅਗਲੇ ਨਗਰ ਕੀਰਤਨ ਨੂੰ ਮਹਾਰਾਜ ਕਿਰਪਾ ਕਰੇ ਤੇ ਇਹਨੂੰ ਤੰਦਰੁਸਤੀ ਦੇਵੇ, ਹਨਾ। ਤੇ ਮੈਂ ਤਾਂ ਕਹਿਣਾ ਵੀ ਮੇਰੀ ਵੀ ਉਮਰ ਇਹਨਾਂ ਨੂੰ ਲੱਗੇ। ਬਾਕੀ ਆਉਂਦੇ ਜੋ ਨਗਰ ਕੀਰਤਨ ਤੱਕ ਐਨ ਪੂਰੇ ਤਿਆਰ ਕਰਕੇ ਤਿੰਨੇ ਲੈ ਕੇ ਜਾਣਾ ਸਜਾ ਕੇ ਐਨ। ਛੇਵੇਂ ਪਾਤਸ਼ਾਹ ਜੀ ਦੀ ਸਵਾਰੀ ਹੈ ਇਹ। ਤੇ ਆਪਾਂ ਬਈ ਪੂਰੇ ਦਿਲੋਂ ਹੁਣ ਸੇਵਾ ਚੱਲੀ ਹੋਈ ਆ। ਤੇ ਅੱਜ ਢੋਲ ਢੂਲ ਲਿਆਂਦਾ, ਉਹ ਤੁਹਾਨੂੰ ਦਿਖਾ ਦਈਏ ਪਹਿਲਾਂ। ਚਲੋ ਪੁੱਤ ਹਟੀ। ਹੁਣ ਇਹਨੂੰ ਤੂੜੀ ਵੀ ਪਾਉਣੀ ਆ, ਦਾਣਾ ਮੈਂ ਚਮਕੌਰ ਨੂੰ ਜਾਣ ਲੱਗਿਆ ਪਾ ਗਿਆ ਤਾਂ ਤੂੜੀ ਤਾੜੀ ਪਾ ਦਈਏ। ਤੇ ਇੱਧਰ ਸਾਹਿਬਾ ਖੜੀ ਆ, ਸਾਹਿਬਾ ਹੁਣ ਠੀਕ ਆ, ਹੁਣ ਤੰਗ ਵੀ ਨਹੀਂ ਹੁੰਦੇ ਇੱਕ ਦੂਏ ਨੂੰ, ਉਹ ਵੀ ਟਿਕ ਕੇ ਖੜਾ ਰਹਿੰਦਾ। ਇਹਦੀ ਸੁਣ ਲਓ, ਕੱਲ੍ਹ ਕਿਆ ਹੋਇਆ ਬਈ, ਅਸੀਂ ਲੱਗੇ ਹੋਏ ਗੇੜੇ ਦਵਾਉਣ, ਤੁਸੀਂ ਦੇਖਿਆ ਹੀ ਆ, ਉਹ ਰੌਂਡ ਜਿਹਾ ਲਵਾਉਂਦਾ ਤਾਂ ਰੱਸਾ ਖੁੱਲ੍ਹਿਆ, ਖੁੱਲ੍ਹ ਕੇ ਸਿੱਧਾ ਆ ਗਿਆ ਘਰ ਨੂੰ, ਭੱਜਿਆ ਘਰ ਨੂੰ ਆਇਆ। ਬਸ ਹੁਣ ਮਨ ਨੂੰ ਤਸੱਲੀ ਆ ਵੀ ਇਹ ਕਿਤੇ ਆਲੇ ਦੁਆਲੇ ਨਹੀਂ ਜਾਂਦਾ, ਹਾਂ ਵੀ ਘਰ ਆਉਣ ਲੱਗ ਗਿਆ।
ਘਰ ਆ ਜਾਂਦਾ।
ਤੇ ਆਪਾਂ ਨੇ ਹੁਣ ਸਾਹਿਬਾ ਥੋੜ੍ਹੀ ਥੋੜ੍ਹੇ ਹੋਰ ਦਿਨ, ਮਹੀਨਾ ਕੁ ਮੰਨ ਕੇ ਚਲੋ, ਜਦੋਂ ਕਨਫਰਮ ਹੋ ਗਈ ਵੀ ਇਹਨੂੰ ਫਿਰ ਬਾਹਰ ਕੱਢ ਦੇ ਕਰਨਾ, ਸਾਹਿਬਾ ਨੂੰ ਲੈ ਜੇ ਕਰਨਾ ਨਾਲ, ਇਹਨੂੰ ਖੁੱਲ੍ਹੀ ਛੱਡ ਦੇ ਕਰਨਾ ਹੀਰੇ ਨਾ, ਇਹਨੂੰ ਸ਼ਹਿਜ਼ਾਦੇ ਨੂੰ ਖੁੱਲ੍ਹਾ ਛੱਡ ਦੇ ਕਰਨਾ।
ਵੀ ਸਿੱਧਾ ਐ ਵੀ ਨਹੀਂ ਹੈਗਾ ਵੀ ਸਿੱਧਾ ਆਲੇ ਦੁਆਲੇ ਕਿਤੇ ਰੁਕਦਾ।
ਤੇ ਦਵਾਈ ਕਰਾਂਗੇ ਗੇੜਾ।
ਹੁਣ ਐ ਹੋ ਗਿਆ ਵੀ ਸਿੱਧਾ ਘਰ ਆਂਦਾ, ਸਿੱਧਾ ਘਰ ਆਂਦਾ, ਕਿਤੇ ਖੜਦਾ ਨਹੀਂ ਹੈਗਾ ਜਾ ਕੇ ਇਹ।
ਆਇਆ ਆਇਆ ਉਰੇ। ਹਾਂ, ਮੇਨ ਆਈ ਆ, ਹੀਰੇ ਨੂੰ ਛੱਡ ਦੇ, ਉਹਨੂੰ ਤਾਂ ਹੋਰ ਪਾਸੇ ਨੂੰ ਭੱਜਦਾ, ਉਹਨੂੰ ਕਰਦਾ ਨਹੀਂ ਹੈਗਾ। ਇੱਕ ਵਾਰ ਇੱਥੇ ਹੋਣਾ, ਉਹਨੇ ਭੱਜਦਾ ਹੀ ਸਪੀਡ ਬਹੁਤ ਆ।
ਹੁੰਦਾ ਮਨਸੂਏ ਕੰਨੀ ਹੋ ਲੈਣਾ। ਉਹਨੂੰ ਐ ਕਿਤੇ ਵੀ ਰੇਸ ਮਾ ਭਜਾ ਲੱਗੇ ਮੈਂ।
ਤਿੰਨ ਚਾਰ ਵਾਰੀ ਛੱਡ ਹੋਇਆ ਮੇਰੇ ਤੇ, ਤਿੰਨ ਚਾਰ ਵਾਰੀ। ਉਹ ਦੇਖੀ ਦੰਦੀ ਤੇ, ਆ ਪਿਆਰ ਜਿਹੀ ਵਾਲੀ ਦੰਦੀ ਬਹੁਤ ਬੁਰੀ ਵੱਢਦਾ ਇਹ ਤਾਂ। ਆਹ ਲੱਛਣ ਮਾੜੇ ਆ ਬਸ ਦੰਦੀ ਵਾਲੇ, ਦੰਦੀ ਵਾਲੇ।
ਮੇਰੇ ਕਾ ਵੀ ਲਾਇਆ ਤਾਂ ਵੱਢਣਾ, ਚੱਲ ਮੈਂ ਇਹਨੂੰ ਹੱਥ ਕਰਦਾ।
ਦੰਦੀ ਨਹੀਂ ਵੱਢਣੀ ਆਪਾਂ ਨੇ, ਦੰਦੀ ਵਾਲਾ ਤਾਂ ਕੰਮ ਹੀ ਨਹੀਂ ਰੱਖਣਾ, ਪਿਆਰ ਵਾਲਾ ਰੱਖਣਾ ਪੁੱਤ।
ਤੂੰ ਵੀ ਫਿਰ ਹੀਰੇ ਵਾਲਾ ਕੰਮ ਹੀ ਭਾਲਦਾ, ਤੂੰ ਵੀ ਉਹੀ ਕੰਮ ਹੋਏ ਵੀ ਤੇਰੇ ਕੋਲ ਵੀ।
ਹਾਂ, ਇਹ ਸਿਆਣਾ ਉਹ ਤਾਂ ਯਾਰ, ਉਹਦਾ ਤਾਂ ਮੂੰਹ ਹੀ ਨਹੀਂ ਖੜਦੇ ਤੇ ਮੂੰਹ ਬੰਦ ਤਾਂ ਕਰ ਲੈਂਦਾ ਉਹ ਤਾਂ ਐਂ ਚਲਾਈ ਜਾਂਦਾ।
ਕੰਡਿਆਲਾ ਪਏ ਤੇ ਵੀ ਨਹੀਂ ਮੂੰਹ ਖੜਾਉਂਦਾ ਉਹ ਤਾਂ।
ਇਹ ਸਾਡਾ ਬੁੱਝੜਾ ਹੈ। ਤੇ ਹੁਣ ਬਾਕੀ ਬਈ ਉਹਨੂੰ ਕਰਨਾ ਹੀ ਸਾਹਿਬਾ ਦਾ ਉੱਥੇ ਆਪਾਂ ਨੇ ਕੱਲ੍ਹ ਨੂੰ ਦੇਖਦੇ ਆ, ਪੱਲੜ ਪੁੱਲੜ ਲਾ ਦੇਣਾ। ਅੱਜ ਤੁਹਾਨੂੰ ਦਿਖਾ ਦਈਏ, ਆ ਜਾਓ ਪਹਿਲਾਂ। ਆਪਾਂ ਨੇ ਲਿਆਂਦੇ ਢੋਲ ਇੱਕ।
ਇੱਕ ਤਾਂ ਬਣ ਕੇ ਦੋ।
ਢੋਲ ਬਾਈ ਪਏ ਆਪਾਂ ਨੂੰ ਉਹੀ 800 ਰੁਪਏ 'ਚ ਇੱਕ ਢੋਲ ਲਿਆਂਦਾ ਆਪਾਂ ਨੇ। ਇੱਕ ਲਿਆਂਦੀ ਹੈ 15 ਕੁ ਲੀਟਰ, 20 ਕੁ ਲੀਟਰ ਵਾਲੀ ਕੈਨ ਤੇਲ ਦੀ, ਵੀ ਸਕੂਟਰੀ ਦੇ ਮੂਹਰੇ ਰੱਖ ਲਿਆ ਕਰੇ।
20-25 ਲੀਟਰ ਦੀ ਹੋਈ।
ਬੜੀਆਂ ਤਾਂ ਆਪਣੇ ਕੋਲ ਦੋ ਤਿੰਨ ਪਈਆਂ, ਫਿਰ ਤੇਲ ਤੂਲ ਲਿਆਉਣ ਨੂੰ ਕਈ ਵਾਰੀ ਔਖੀ ਹੁੰਦੀ ਆ। ਹੁਣ ਸੈਲਰ 'ਚ ਟਰੈਕਟਰ ਚੱਲਦਾ, ਫੇਰ ਪਿੰਡ ਤੇ ਉਰੇ ਨੂੰ ਲਿਆਉਣਾ ਪੈਂਦਾ ਹਨਾ, ਉਹਦੇ ਕਰਕੇ ਫਿਰ ਆਪਣਾ ਕੈਨ 'ਚ ਪਵਾ ਲਏ ਜੀ ਤਾਂ।
ਉਹੀ 200-250 ਦੀ ਆਉਂਦੀ ਉਹ ਵੀ।
ਹਾਂ, ਤੇ ਉਹਦੇ ਕਰਕੇ ਫਿਰ ਆਪਾਂ ਨੇ ਇੱਕ ਕੈਨ ਲੈ ਆਂਦੀ ਤੇ ਇੱਕ ਢੋਲ ਢੋਲ ਖੁੱਲਾ ਡੁੱਲਾ ਬਹੁਤ ਹੈ, ਬੜਾ ਢੋਲ ਵਢਾ ਲਿਆ ਬਾਈ, ਜਿਹੜਾ ਤੇਲ ਵਾਲਾ ਹੁੰਦਾ 200 ਲੀਟਰ ਵਾਲਾ, ਉਹ ਵੱਢ ਕੇ ਹੀ ਬਣਾ ਦੀ ਆਪਾਂ ਨੇ।
ਵਿੱਚ ਤੇ ਵੀ ਸੋਹਣੀ ਖੁੱਲੀ ਆ।
ਬਾਕੀ ਹੁਣ ਇਹ ਸਾਫ਼ ਕਰਨੇ ਰਹਿ ਗਿਆ। ਇਹ ਹੈਗਾ ਕੈਮੀਕਲ ਵਾਲਾ ਵੀ ਜਿਹੜਾ ਫਾਈਬਰਾਂ ਬਣਦੀਆਂ, ਟੀਨਾਂ ਬਣਦੀਆਂ, ਉਹਦਾ ਉਹ ਆ।
ਟੀਨਾਂ ਦੀਆਂ।
ਬਾਕੀ ਆ ਦੇਖੋ, ਜਿਹੜਾ ਉੱਧਰ ਬਾਈਆਂ ਕੋਲ ਦੇਖ ਕੇ ਆਏ ਸੀ ਨਾ, ਐਨ ਪੱਤੀ ਲਾ ਕੇ ਉੱਕਣੀ ਆਹ ਨਟ ਲਾ ਤੇ, ਠੀਕ ਆ, ਤੇ ਆਹ ਥੱਲੇ ਪੈਪ ਲਾ ਕੇ ਸਪੋਰਟ ਦੇ ਦਿੱਤੀ ਪੂਰੀ।
ਬਾਕੀ ਵਿੱਚ ਗੱਡ ਦੇਣਾ।
ਇਹ ਗੱਡ ਦੂੰਗਾ। ਇੱਕ ਇੱਕ ਢੋਲ ਹੋਰ ਬਣਾ ਦੇਣਾ ਇਹਦਾ ਹੀ। ਢੋਲ ਦੀ ਖੁਰਲੀ ਇੱਕ ਹੋਰ ਬਣੂਗੀ। ਅੱਜ ਇੰਨਾ ਕੁ ਕੰਮ ਹੋਇਆ ਬਾਈ। ਇਹ ਤਾਂ ਫਿਰ ਆਪਾਂ ਨੇ ਗੁਰਦੁਆਰਾ ਸਾਹਿਬ ਵੀ ਅਖੰਡ ਪਾਠ ਰੱਖ ਹੋਇਆ ਵਾ ਤਾਂ ਫਿਰ ਉਹਦਾ ਭੋਗ ਸੀਗਾ ਗੁਰਪੁਰਬ ਤੇ, ਉੱਥੇ ਲੰਗਰ ਲੂੰਗਰ ਦੀ ਫਿਰ ਸੇਵਾ ਸੂਵਾ ਕਰਾ ਕੇ ਆਏ ਆ। ਬਾਕੀ ਹੋਰ ਥੋੜ੍ਹੇ ਜਿਹੇ ਕੰਮ ਤੇ ਫਿਰ ਉਹ ਕਰੇ। ਤੇ ਬਾਕੀ ਹੁਣ ਕੱਲ੍ਹ ਨੂੰ ਇਹਨੂੰ ਐਨ ਚਮਕਾ ਕੇ, ਧੋ ਕੇ ਚੰਗੀ ਤਰ੍ਹਾਂ ਬਾਹਰ ਬੂਰ ਤੇ ਵੀ ਸਫਾਈ ਕਰਨੀ ਆ, ਠੀਕ ਆ ਪੰਚ?
ਠੀਕ ਹੈ।
ਕੱਲ੍ਹ ਛੁੱਟੀ ਹੈ ਕਿਆ ਇਹ?
ਛੁੱਟੀ ਆ 17 ਤਰੀਕ ਤੱਕ ਮੈਨੂੰ।
ਵਾਹ ਜੀ ਵਾਹ, ਠੀਕ ਆ। ਤੇ ਚੱਲ ਹੁਣ ਇਹਨੂੰ ਦਾਣਾ ਦੂਣਾ ਪਾ ਦਈਏ ਹਨਾ, ਤੂੜੀ ਪਾ ਦਈਏ ਸੱਚੀ, ਦਾਣਾ ਤਾਂ ਪਾਇਆ।
ਦਾਣਾ ਤਾਂ ਪਾ ਤਾ।
ਟੋਕਰੀ ਕਿੱਥੇ? ਇੱਧਰ ਹੀ ਪਈ ਆ। ਸ਼ਹਿਜ਼ਾਦੇ ਦੀ ਖੁਰਲੀ 'ਚ ਪਾਣੀ ਨਹੀਂ ਭਰ ਕੇ ਦੇਖਿਆ ਤੇ ਉਹ ਭਰ ਕੇ ਦੇਖੂਗੇ। ਉਹ ਜੀ। ਉਹ ਦੇ ਨੂਰੀ। ਏ ਸਾਹਿਬ, ਤੂੰ ਕੌਣ ਆ?
ਹਾਂ, ਉਹ ਵੀ ਚਲਾਤੇ ਉਹਨੇ। ਹਾਏ ਓ ਜੀ।
ਸ਼ਹਿਜ਼ਾਦਿਆ। ਸਾਹਿਬਾ ਬਾਈ ਡਰ ਕੇ ਉਰੇ ਤੇ ਆ ਦੇਖੋ, ਥੱਲੇ ਸਿੱਟ ਕੇ ਭੱਜ ਗਈ ਬਾਹਰ। ਦਾਣਾ ਦੇਖੀ ਖੁਰਲੀ 'ਚ ਖਾਧਾ ਪਿਆ ਉਹਨੇ ਸਾਰਾ।
हाँ भाई।
ਬੰਬਾਂ ਤੇ ਬਹੁਤ ਡਰਦੀ ਹੈ।
उसने वो भी चला दिए।
ਉਹ ਬੰਬਾਂ ਤੇ ਬਹੁਤ ਡਰਦੀ ਸਾਹਿਬਾ, ਹੀਰਾ ਨਹੀਂ ਜਮਾ ਵੀ ਡਰਦਾ ਬੰਦਾ, ਉਹਨੂੰ ਕੋਈ ਚੱਕਰ ਨਹੀਂ।
ਪਰ ਉਹਨਾਂ ਨੂੰ, ਉਹਨੂੰ ਪਰਵਾਹ ਹੈ ਨਹੀਂ, ਆਪਾਂ ਨੂੰ ਕਰਨੀ ਪੈਂਦੀ ਉਹਦੀ ਵੀ ਗਿਰ ਨਾ ਜਾਵੇ ਚੰਗਿਆੜਾ ਚੰਗੂੜਾ।
ਆਹੋ, ਚਲੋ ਉਹ ਤਾਂ ਦੇਖਣਾ ਪੈਂਦਾ ਵੀ ਫਿਰ ਰਾਤ ਨੂੰ। ਇੱਕ ਆਪਾਂ ਨੇ ਐਂ ਕਰਨਾ ਪੰਚ, ਦੇਖ, ਇੱਕ ਤਾਂ ਮੇਰੀ ਸਲਾਹ ਹੈਗੀ ਆ ਵੀ ਜੇ ਮੈਂ ਟਰੈਕਟਰ ਤਾਂ ਆਪਣਾ ਸੈਲਰ 'ਚ ਰਹਿਣਾ ਹੈ ਨਾ, ਵੀ ਉਰੇ ਤੇ ਐਂ ਡੰਡੇ ਲਾ ਕੇ ਇੱਥੇ ਕਰ ਦੇਣਾ ਆਪਾਂ ਨੇ, ਰੇਹ ਰੂ ਸਾਈਡ ਲਾ ਕੇ ਇੱਕ ਸਾਈਡ ਬਣਾ ਕੇ ਇੰਨਾ ਕੁ ਆਪਾਂ ਜੋਗਾ ਰੱਖ ਲੈਣਾ।
ਹੈਂ?
ਤੂੜੀ ਜੋਗੀ ਜਗ੍ਹਾ।
ਇੱਕ ਉਰੇ ਗੇਟ ਲਾ ਜੂੰਗਾ ਚਾਹੇ।
ਗੇਟ ਕਾਹਨੂੰ ਲਾਉਣਾ, ਬਾਂਸ ਕੱਢ ਕੇ ਯਾਰ ਉਰੇ ਤੇ ਇੱਕ ਇੰਨਾ ਕੁ ਬਣਾ ਦੂੰਗੇ, ਜਾਂ ਫਿਰ ਯਾਰ ਵੈਸੇ ਬੰਦ ਹੀ ਕਰ ਦੇਣੀ, ਬਾਹਰ ਤਾਂ ਆਪਾਂ ਕੱਢੇ ਦਿੰਦੇ ਆ ਹਨਾ।
ਹਾਂ, ਰਾਤ ਰਾਤ ਦਾ।
ਪੱਲੜ ਲਾ ਕੇ ਨਿੱਘਾ ਰਹਿਣਾ ਮੈਂ ਤੂੜੀ ਵਾਲਾ। ਸਾਹਿਬਾ ਨੂੰ ਇੱਥੇ ਰੱਖੇ ਕਰਨਾ, ਹੀਰੇ ਨੂੰ ਕਰਦੇ ਕਰਨਾ ਉਹ ਕਮਰੇ 'ਚ, ਸ਼ਹਿਜ਼ਾਦਾ ਉਹਦੇ ਨਾਲ ਕਰਦੇ ਕਰਨਾ ਜਿੱਥੇ ਸਾਹਿਬਾ ਹੈ। ਸ਼ਹਿਜ਼ਾਦਾ ਤਾਂ ਖੜਾ ਰਹਿੰਦਾ ਉਹਦੇ ਕੋਲ, ਗੈਰਾਂ ਕੋਲ। ਬਾਈ ਇਹ ਵੀ ਖੜਾ ਰਹਿੰਦਾ ਹੀਰਾ ਤਾਂ, ਐਂ ਤਾਂ ਤੰਗ ਨਹੀਂ ਕਰਦਾ।
ਪਰ ਇਹਦੇ ਉਹ ਲਾਣੀ ਪੈਂਦੀ, ਪਛਾੜੀ ਲਾਣੀ ਪੈਣੀ।
ਉਹ ਤਾਂ ਲਾਉਣੀ ਓ ਪੈਣੀ ਆ। ਜੇ ਅੰਦਰ ਵੀ ਛੱਡਿਆ ਨਾ, ਕੰਧਾਂ ਤੋੜ ਲੂਗਾ ਹੀਰਾ, ਉਹਨੂੰ ਘਰ ਉਹਨੇ ਇਹਨੂੰ ਦੇਖੀ ਜਾਇਆ ਕਰਨਾ। ਇਹਨੂੰ ਆਪਾਂ ਨੇ ਲਾ ਦੇਣੀ
ਬੰਨ੍ਹ ਦਿਆ ਕਰਨੇ।
ਨਾ।
ਰਾਤ ਨੂੰ ਤਾਂ।
ਆਰਾਮ ਨਾਲ ਕਰ ਲੈਂਦਾ।
ਉਹਨੂੰ ਪਾਉਣੀ ਪੈਣੀ ਆ ਇਹ। ਇਹਦਾ ਮੈਨੂੰ ਤਰੀਕਾ ਪਤਾ ਲੱਗ ਗਿਆ ਵੀ ਇਹ ਕਿਵੇਂ ਲੋਟ ਆਉਂਦਾ। ਥੋੜੀ ਮੁੱਠੀ ਕਾ ਹਰਿਆਈ ਚ ਪਾ ਦੇ ਮੁੰਡਿਆ, ਆ ਚੱਕ ਕੇ ਪਾ ਦੇ। ਉੱਧਰਲੀ ਸਾਈਡ ਪਾ। ਆ ਫੜ ਗੇਟ, ਛੱਡ ਦੇ ਬਸ, ਉਹਨੇ ਪਾ ਤੀ। ਆ ਗੇਟ ਫੜ, ਨਿਕਲੇ ਨਾ ਬਸ। ਹਟੀ ਪੁੱਤ, ਹੋਈ ਸਾਈਡ ਨੂੰ। ਹੋ ਜਾ, ਹੋ ਜਾ, ਹਟ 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 ਹਟ।
ਆਪੇ ਸਾਈਡ ਦੇ ਦੀ। ਉਗਲੀ।
ਹਟ ਪੁੱਤ, ਲੈ ਮੈਨੂੰ ਉਹ ਫੜਾਈ। ਕੌਲਾ ਭਰ ਲੈ ਇੱਥੇ ਮਾੜਾ ਜਿਹਾ, ਹਰਿਆਈ ਪਾ ਦਈਏ ਥੋੜੀ ਜਿਹੀ। ਆ ਰੱਖੀ ਟੋਕਰੀ ਚੱਕ, ਇਹਨੂੰ ਕਹਿ ਦੇ ਮੁੰਡੇ ਨੂੰ ਚੱਕ ਲੈਣੀ। ਛੱਡ ਦੇ ਗੇਟ, ਛੱਡ ਦੇ ਕੋਈ ਨਾ। ਓਏ, ਆਹ ਕੰਮ ਨਾ ਕਰਿਆ ਕਰ। ਲੈ ਉਹ ਭਰੀ, ਇੱਥੇ ਕੌਲਾ ਪਿਆ ਕੋਈ?
ਨਾ ਵੀਰੇ।
ਦੇਖੀ ਦੇਖੀ ਦੇਖੀ।
ਕੋਲਾ ਨਹੀਂ ਹੈਗਾ, ਕੋਲਾ ਨਹੀਂ ਹੈਗਾ।
ਉਹ ਉੱਧਰ ਪਿਆ ਹੋਣਾ ਤੇਰਾ। ਉਹ ਤਾਂ ਜਿੱਥੇ ਫੀਡ ਲਿਆ ਫੜਾ ਦੇ ਮੁੱਠੇ ਤੋਂ ਦੋ ਭਰ ਲਾ ਉਂਗਲੇ ਜਿਹੇ।
ਆਪਣੀ ਪਾ ਦਵਾਂ ਹੱਥ ਨਾਲ।
ਇੰਨਾ ਇਹਦੇ ਵਿੱਚ ਹੀ ਛੱਡ ਦੇ ਤੂੰ ਬਾਹਰ ਤੱਕ।
ਹੋਰ ਲਿਆ ਮੈਂ।
ਹੋਰ ਲਿਆ ਲਿਆ, ਖਾ ਲੂੰਗਾ ਰੱਜ ਕੇ ਸਾਡਾ ਛੇ ਦੀ। ਪਾ ਦੇ ਪਾ ਦੇ ਵਿੱਚ। ਹਾਂ, ਹੋਰ ਲਿਆ।
ਹਾਂ, ਆਹ ਮੁੰਡੇ ਜਿੱਡੀ ਤਾਂ ਹੈਗੀ ਆਪਣੇ ਅਰੁਣ ਜਿੱਡੀ ਹੈ ਨਾ ਕੰਧ।
ਕਿਆ ਖੁੱਲ ਗਈ? ਹਾਂ, ਫਿਰ ਐ ਤਾਂ ਹੀ ਮੈਂ ਆਹ ਰੱਖਿਆ ਤਾਂ ਦੇਖ।
ਮਾੜੀ ਮੋਟੀ ਛੋਟੀ ਆ। ਹੋਰ?
ਹੈਂ,
ਹੋਰ।
ਇੱਕ ਉਂਗਲ ਦੇ ਦੇ ਹੋਰ ਬਸ। ਬਸ ਦੇਖ ਹੁਣ ਕਿੰਨਾ ਖੁੱਲ ਗਿਆ ਕਮਰਾ ਬਾਈ, ਕਮਰਾ ਦੇਖੋ ਲੈ।
ਬਾਕੀ ਆਪਾਂ ਨੇ ਖੋਲੀ ਢਾਤੀ।
ਖੁਰਲੀ ਢਾਹ ਕੇ ਅਸੀਂ ਉੱਦਣ ਗਏ ਹਾਂ। ਹੁਣ ਕਮਰਾ ਇਹਦੇ ਵਾਸਤੇ ਐਨ ਖੁੱਲਾ ਡੁੱਲਾ ਬਣ ਗਿਆ ਐਨ।
ਯਾਰ ਕੀ ਤਾਂ ਪਹਿਲਾਂ ਪਹਿਲਾਂ ਸਾਨੂੰ ਬਹੁਤ ਕੰਮ ਤੇ।
ਉੱਦਣ ਤੇ ਬਾਕੀ ਉਹ ਲਿੱਦ ਲੁੱਦ ਬਾਈ ਉਹ ਪਰਲੀ ਸਾਈਡ ਕਰਦਾ, ਸਫਾਈ ਸਫੂਈ ਪੂਰੀ ਰੱਖਦਾ ਕਮਰੇ ਦੀ। ਉਰੇ ਸੁੱਕਾ ਰੇਤਾ ਲਿਆ ਕੇ ਸਿੱਟਣਾ ਆਪਾਂ ਨੇ, ਠੀਕ ਆ। ਜਿਹੜੀ ਮਾੜੀ ਮੋਟੀ ਘਾਟੀ ਆ ਨਾ ਉਹਦੀ ਪਈ, ਉਹ ਵਿੱਚ ਦੱਬ ਹੋ ਜੂਗੀ। ਦੋ ਸਿੱਟਤੀ ਹੈ। ਤੇ ਚਲੋ ਬਾਕੀ ਹੁਣ ਸਾਹਿਬਾ ਨੂੰ ਪਾ ਦਈਏ ਬਾਈ ਦਾਣਾ, ਫਿਰ ਤੁਹਾਨੂੰ ਦਿਖਾਉਂਦੇ ਹਾਂ ਉੱਪਰਲਾ ਮਾਹੌਲ ਪਿੰਡ ਦਾ। ਲਓ ਜੀ ਬਾਈ, ਤੁਸੀਂ ਵੀ ਕਰੋ ਆਪਣੇ ਪਿੰਡ ਗੁਰੂ ਘਰ ਦੇ ਦਰਸ਼ਨ। ਤੇ ਉਹ ਝੱਲੀਆਂ ਵਾਲਾ ਗੁਰੂ ਘਰ ਦੇਖੋ, ਬੰਬ ਦੇਖ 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 ਦੇਖ, ਟਲਦੇ ਨਹੀਂ, ਹੌਲੀ ਤਾਰ ਚ ਨਾ ਫਸ ਜਾਓ।
ਦੂਈ ਦਾ ਵੀ ਕੰਮ ਹੋ ਗਿਆ।
ਬਾਕੀ ਦੀਵਾਲੀ ਵਾਲਾ ਮਾਹੌਲ ਬਣਿਆ ਪਿਆ, ਬੰਬ ਚੱਲੀ ਜਾਂਦੇ ਬਈ।
ਦੀਵੇ ਵੀ ਸਾਰੇ ਘਰ ਸਜਾਏ ਪਏ ਆ।
ਚੱਲਣ ਲੱਗੇ, ਚੱਲਣ ਲੱਗੇ, ਚੱਲਣ ਲੱਗੇ।
ਨਾ, ਸੱਟ ਨਾ ਖਾ ਲਿਓ ਤੁਸੀਂ। ਤੇ ਥੋੜੇ ਜਿਹੇ ਬੰਬ ਪਏ ਤੇ ਇਹਨੂੰ ਦਿੱਤੇ ਆ ਭਾਈ, ਚਲਾ ਲਓ।
ਬਾਲ ਯਾਰ, ਦੀਵਾ ਨੀ ਬੁਝਦਾ। ਸਾਰੀ ਮੋਮਬੱਤੀ ਬਾਲ ਲਾ।
ਮੋਮਬੱਤੀਆਂ ਸਾਰੀਆਂ ਬੁਝਾਤੀਆਂ ਤੁਸੀਂ। ਬਾਕੀ ਹੁਣ ਤਾਂ ਥੋੜੇ ਜਿਹੇ ਘਟ ਵੀ ਗਏ, ਪਹਿਲਾਂ ਬਹੁਤ ਚੱਲਦੇ ਤੇ। ਦੇਖ ਆ ਇੱਥੇ।
ਸਾਰੀ ਬੁਝਾਤੀ ਨੇ ਤਾਂ।
ਮੋਮਬੱਤੀਆਂ ਕੋਲ ਕਾਹਤੇ ਵੀ ਵਜਾਉਂਦੇ? ਉਹਨਾਂ ਤਾਂ ਵਜਾਉਣੀ ਹੀ ਹਵਾ।
ਇਹ ਹੀ ਰੱਖਦਾ।
ਹਵਾ ਨਾਲ।
ਮੇਰਾ ਮੋਮਬੱਤੀ।
ਚਲੋ ਬਾਈ, ਤੁਹਾਨੂੰ ਹੀਰੇ ਦੇ ਵੀ ਦਰਸ਼ਨ ਕਰਾ ਦਿੰਨੇ। ਇੱਧਰ ਬੈਠ ਹੀਰੇ ਓਏ, ਹੀਰੇ, ਹੀਰੇ। ਚਲੋ, ਅੱਜ ਦਾ ਬਲੌਗ ਜੀ ਇੰਨਾ ਕੁ ਆ। ਮਿਲਦੇ ਕਿਸੇ ਹੋਰ ਬਲੌਗ। ਸਤਿ ਸ੍ਰੀ ਅਕਾਲ ਜੀ।